ਸਾਨੂੰ ਜਿ ਸਵੇਰੇ 9 ਵਜੇ ਸਾਡੇ ਪੀਸੀਆਰ ਕੰਟਰੋਲ ਰੂਮ ਬਟਿੰਡਾ ਤੋਂ ਸਾਨੂੰ ਇਤਲਾਹ ਮਿਲੀ ਸੀ ਕਿ ਗਣਪਤੀ ਜਿਹੜੇ ਇਥੇ ਇਨਕਲੇਵ ਹੈਗਾ ਉਹਦੇ ਬਾਹਰ એનર્ਜੀ ਜਿਹੜਾ ਜਿਮ ਬਣਿਆ ਹੋਇਆ ਉਹਦੇ ਛੱਤ ਦੇ ਉੱਪਰੋਂ ਜਿਹੜਾ ਸੀ ਚੜ ਕੇ ਉੱਪਰੋਂ ਛਾਲ ਮਾਰੀ ਹੈ ਜੋ ਉਸੇ ਜਿਮ ਦਾ ਟ੍ਰੇਨਰ ਲੜਕਾ ਸੀ ਜਿਸ ਦਾ ਨਾਮ ਨਵੀਨ ਕੁਮਾਰ ਹੈਗਾ ਜੋ ਬੇਸਿਕਲੀ ਗੰਗਾ ਨਗਰ ਦਾ ਰਹਿਣ ਵਾਲਾ ਹੈ ਜੋ ਕਰੀਬ 4 ਸਾਲ ਤੋਂ ਜਿਹੜਾ ਹੈਗਾ ਇਥੇ ਸ਼ੀਸ਼ ਮਹਿਲ ਕਲੋਨੀ ਹੈਗੀ ਉਹਦੇ ਵਿੱਚ ਕਿਰਾਏ ਦੇ ਮਕਾਨ ਦੇ ਵਿੱਚ ਜਿਹੜਾ ਰਹਿ ਰਿਹਾ ਆਪਦੀ ਵਾਈਫ ਦੇ ਨਾਲ ਤੇ ਅਰਸ਼ਾ ਕਰੀਬ 2 ਸਾਲ ਤੋਂ ਉਹ ਜਿਹੜਾ ਹੈ ਐਨਰਜੀ ਜਿਮ ਦੇ ਵਿੱਚ ਜੌਬ ਕਰ ਰਿਹਾ ਹੈਗਾ ਐਜ਼ ਅ ਟ੍ਰੇਨਰ ਤੇ ਉਹਦੇ ਵਿਆਹ ਨੂੰ ਜਿਹੜੇ ਕਰੀਬ 7 ਸਾਲ ਹੋਏ ਹੈਗੇ ਉਹਦੀ ਜਿਹੜੀ ਛਾਲ ਮਾਰਨ ਤੋਂ ਬਾਅਦ ਉਹਦੀ ਜਿਹੜੀ ਸੀ ਅਸੀਂ ਲਿਆ ਕੇ ਉਹਨੂੰ ਇਲਾਜ ਦੇ ਲਈ ਇੱਥੇ ਸਿਵਲ ਹਸਪੀਟਲ ਬਟੇਨਾ ਐਡਮਿਟ ਕਰਾਇਆ ਜਿੱਥੇ ਉਸ ਦੀ ਜਿਹੜੀ ਮੌਤ ਹੋ ਚੁੱਕੀ ਹੈ ਤੇ ਉਸ ਦੇ ਜਿਹੜੇ ਵਾਰਿਸ ਹੈਗੇ ਅਸੀਂ ਗੰਗਾ ਨਗਰ ਤੋਂ ਬੁਲਾਏ ਹੋਏ ਹੈਗੇ ਉਹਨਾਂ ਦੇ ਵਾਰਿਸ ਜਿਹੜੇ ਪਹੁੰਚ ਰਹੇ ਹੈ ਪਉਨੋ ਦੇ ਪੁੱਛਣ ਦਵਾ ਦੀ ਅਗਲੀ ਜਿਹੜੀਆ ਕਾਰਵਾਈ ਅਸੀਂ ਮੁੱਢਲੀ ਜਾਂਚ ਦੇ ਕਾਰਨਾਂ ਦਾ ਪਤਾ ਹੈ ਕਿ ਸਰ ਮੁੱਢਲੀ ਜਾਂਚ ਹੁੰਦਾ ਕੋਈ ਮੁੱਢਲੀ ਜਾਂਚ ਤੋਂ ਜਿਹੜੀ ਉਹਦੀ ਵਾਈਫ ਤੋਂ ਪੁੱਛਗਿੱਛ ਕੀਤੀ ਕਿ ਜਦੋਂ ਉਹਦੇ ਮੈਰਿਜ ਹੋਏ ਨੂੰ 7 ਸਾਲ ਹੋ ਗਿਆ ਜਿਹੜੀ ਹੈਗਾ ਉਹਦੇ ਕੋਈ ਬੱਚਾ ਜਿਹੜਾ ਪੈਦਾ ਨਹੀਂ ਹੋਇਆ ਬੇਸ ਜਿਹੜਾ ਹੈਗਾ ਇਸ ਗੱਲ ਦਾ ਮੰਨ ਰਿਹਾ ਬਾਕੀ ਜਦੋਂ ਹੁਣ ਫੈਮਿਲੀ ਆ ਕੇ ਜਿਸ ਤਰ੍ਹਾਂ ਦੇ ਕੋਈ ਸਟੇਟਮੈਂਟ ਰਿਕਾਰਡ ਕਰਾਏਗੀ ਉਸ ਤਰ੍ਹਾਂ ਦੀ ਅਸੀਂ ਕਾਰਵਾਈ ਕਰ ਲਵਾਂਗੇ